ਹਾਂਜੀ ਪਿਆਰੇ ਵਿਦਿਆਰਥੀਓ, ਮਿਸ਼ਨ ਸਮਰੱਥ 3.0 2025-26, ਪੰਜਾਬੀ ਭਾਸ਼ਾ ਦੀ ਬੁਨਿਆਦੀ ਤਿਆਰੀ। ਤੇ ਅੱਜ ਅਸੀਂ ਕਰਾਂਗੇ ਬਲੈਕ ਬੋਰਡ ਅਤੇ ਡਸਟਰ। ਬੇਟਾ, ਵੀਡੀਓ ਸਕਿਪ ਨਾ ਕਰਿਆ ਕਰੋ, ਪੂਰੀ ਦੇਖਿਆ ਕਰੋ। ਇਸ ਨਾਲ ਤੁਹਾਨੂੰ ਇੱਕ ਤਾਂ ਚੈਪਟਰ ਦੀ ਪੂਰੀ ਸਮਝ ਲੱਗੂਗੀ, ਬਾਕੀ ਬੈਕ ਐਕਸਰਸਾਈਜ਼ ਜਿਹੜਾ ਪਾਠ ਅਭਿਆਸ ਹੈ, ਇਹਦੀ ਤਿਆਰੀ ਲੱਗੂ। ਔਰ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ ਕਰ ਦਿਆ ਕਰੋ। ਸ਼ੁਰੂ ਕਰਦੇ ਹਾਂ ਬੇਟਾ। ਇੱਕ ਹਨੇਰੇ ਕੱਚੇ ਕਮਰੇ ਵਿੱਚ ਇੱਕ ਬਲੈਕ ਬੋਰਡ ਅਤੇ ਡਸਟਰ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸਨ। ਡਸਟਰ ਨੇ ਬਲੈਕ ਬੋਰਡ ਨੂੰ ਕਿਹਾ, "ਮੈਨੂੰ ਲੱਗਦਾ ਹੈ ਕਿ ਅਸੀਂ ਦੋਵੇਂ ਇਸ ਹਨੇਰੇ ਕਮਰੇ ਵਿੱਚ ਸਦਾ ਲਈ ਰਹਾਂਗੇ।" ਬਲੈਕ ਬੋਰਡ ਨੇ ਇੱਕ ਡੂੰਘਾ ਸਾਹ ਲਿਆ ਅਤੇ ਜਵਾਬ ਦਿੱਤਾ, "ਹਾਂ ਭਾਈ, ਮੈਂ ਵੀ ਅਜਿਹਾ ਹੀ ਮਹਿਸੂਸ ਕਰਦਾ ਹਾਂ। ਮੈਨੂੰ ਡਰ ਹੈ ਕਿ ਇੱਕ ਦਿਨ ਇਹ ਨਮੀ ਸਾਨੂੰ ਖਾ ਜਾਵੇਗੀ।" ਡਸਟਰ ਨੇ ਸ਼ਿਕਾਇਤ ਕੀਤੀ, "ਹਾਂ ਦੋਸਤ, ਉਹ ਤੈਨੂੰ ਅਕਸਰ ਪੇਂਟ ਕਰਦੇ ਸਨ ਅਤੇ ਮੈਂ ਤੈਨੂੰ ਸਾਫ਼ ਕਰਦਾ ਸੀ। ਅਸੀਂ ਉਦੋਂ ਬਹੁਤ ਕੁਝ ਕਰਦੇ ਸੀ ਜਦੋਂ ਇਹ ਡਿਜੀਟਲ ਬੋਰਡ ਨਹੀਂ ਸੀ।" "ਤੁਸੀਂ 16 ਆਨੇ ਸਹੀ ਹੋ," ਬਲੈਕਬੋਰਡ ਨੇ ਕਿਹਾ। ਉੱਪਰਲੇ ਕਮਰੇ ਵਿੱਚ ਅਧਿਆਪਕ ਆਪਣੇ ਵਿਦਿਆਰਥੀਆਂ ਨੂੰ ਪੜ੍ਹਾਉਣ ਵਿੱਚ ਰੁੱਝੇ ਹੋਏ ਸਨ। ਉਹ ਡਿਜੀਟਲ ਬੋਰਡ ਦੀ ਵਰਤੋਂ ਕਰ ਰਹੇ ਸਨ। ਅਚਾਨਕ ਬਿਜਲੀ ਚਲੀ ਗਈ। "ਹੁਣ ਅਸੀਂ ਕੀ ਕਰੀਏ?" ਫਿਰ ਸਭ ਯਾਦ ਆਇਆ। ਅਧਿਆਪਕ ਨੇ ਸਟੋਰ ਰੂਮ ਖੋਲ੍ਹਿਆ ਅਤੇ ਜਮਾਤ ਵਿੱਚ ਬਲੈਕ ਬੋਰਡ ਅਤੇ ਡਸਟਰ ਵਾਪਸ ਲੈ ਆਇਆ। ਬਲੈਕ ਬੋਰਡ ਅਤੇ ਡਸਟਰ ਨੇ ਖੁੱਲ੍ਹੀ ਹਵਾ ਵਿੱਚ ਲੰਮਾ ਸਾਹ ਲਿਆ। "ਨਵਾਂ 9 ਦਿਨ, ਪੁਰਾਣਾ 100 ਦਿਨ," ਉਹਨਾਂ ਨੇ ਇੱਕ ਦੂਜੇ ਨੂੰ ਕਿਹਾ। ਕਰਦੇ ਹਾਂ ਬੇਟਾ ਪਾਠ ਆਧਾਰਿਤ ਅਭਿਆਸ। ਖਾਲੀ ਥਾਵਾਂ ਭਰੋ। ਮੈਨੂੰ ਡਰ ਹੈ ਕਿ ਇੱਕ ਦਿਨ ਇਹ ਨਮੀ ਸਾਨੂੰ ਖਾ ਜਾਵੇਗੀ। ਨੰਬਰ 2, ਤੁਸੀਂ 16 ਆਨੇ ਸਹੀ ਹੋ। ਨੰਬਰ 3, ਬਲੈਕਬੋਰਡ ਅਤੇ ਡਸਟਰ ਇੱਕ ਦੂਜੇ ਨਾਲ ਗੱਲਾਂ ਕਰ ਰਹੇ ਸਨ। ਨੰਬਰ 4, ਅਧਿਆਪਕ ਡਿਜੀਟਲ ਬੋਰਡ ਦੀ ਵਰਤੋਂ ਕਰ ਰਹੇ ਸਨ। ਹੇਠਾਂ ਦਿੱਤੇ ਵਾਕਾਂ ਨੂੰ ਸਹੀ ਜਾਂ ਗਲਤ ਨਿਸ਼ਾਨ ਲਗਾਓ। ਨੰਬਰ 1, ਬਲੈਕਬੋਰਡ ਅਤੇ ਡਸਟਰ ਇੱਕ ਰੋਸ਼ਨ ਕਮਰੇ ਵਿੱਚ ਸਨ। ਇਹ ਗਲਤ ਹੈ। ਨੰਬਰ 2, ਡਸਟਰ ਨੂੰ ਲੱਗਦਾ ਸੀ ਕਿ ਉਹ ਸਦਾ ਲਈ ਹਨੇਰੇ ਕਮਰੇ ਵਿੱਚ ਰਹਿਣਗੇ। ਸਹੀ। ਅਧਿਆਪਕ ਪਹਿਲਾਂ ਹੀ ਬਲੈਕਬੋਰਡ ਦੀ ਵਰਤੋਂ ਕਰ ਰਹੇ ਸਨ। ਗਲਤ। ਨੰਬਰ 4, ਬਿਜਲੀ ਚਲੀ ਗਈ ਤਾਂ ਵਿਦਿਆਰਥੀਆਂ ਨੇ ਪੜ੍ਹਾਈ ਛੱਡ ਦਿੱਤੀ। ਗਲਤ। ਪ੍ਰਸ਼ਨਾਂ ਦੇ ਉੱਤਰ ਦਿਓ। ਬਲੈਕਬੋਰਡ ਅਤੇ ਡਸਟਰ ਕੀ ਗੱਲਾਂ ਕਰ ਰਹੇ ਸਨ? ਬਿਜਲੀ ਜਾਣ ਤੋਂ ਬਾਅਦ ਕੀ ਹੋਇਆ? ਬਲੈਕਬੋਰਡ ਨੂੰ ਸਭ ਤੋਂ ਵੱਡਾ ਡਰ ਕੀ ਸੀ? ਬਲੈਕਬੋਰਡ ਅਤੇ ਡਸਟਰ ਕਿੱਥੇ ਸਨ?
ਪ੍ਰਸ਼ਨ ਨੰਬਰ 1, ਬਲੈਕ ਬੋਰਡ ਅਤੇ ਡਸਟਰ ਕੀ ਗੱਲਾਂ ਕਰ ਰਹੇ ਸਨ? ਉੱਤਰ, ਬਲੈਕ ਬੋਰਡ ਨੇ ਡਸਟਰ ਨੂੰ ਕਿਹਾ, "ਮੈਨੂੰ ਡਰ ਹੈ ਕਿ ਇੱਕ ਦਿਨ ਇਹ ਨਮੀ ਸਾਨੂੰ ਖਾ ਜਾਵੇਗੀ।" ਤਾਂ ਡਸਟਰ ਨੇ ਕਿਹਾ, "ਹਾਂ, ਮੈਨੂੰ ਵੀ ਲੱਗਦਾ ਹੈ ਕਿ ਅਸੀਂ ਦੋਵੇਂ ਹਨੇਰੇ ਕਮਰੇ ਦੇ ਅੰਦਰ ਹੀ ਸਦਾ ਲਈ ਰਹਾਂਗੇ।" ਪ੍ਰਸ਼ਨ ਨੰਬਰ 2, ਬਿਜਲੀ ਜਾਣ ਤੋਂ ਬਾਅਦ ਕੀ ਹੋਇਆ? ਉੱਤਰ, ਬਿਜਲੀ ਜਾਣ ਤੋਂ ਬਾਅਦ ਅਧਿਆਪਕ ਨੇ ਸਟੋਰ ਰੂਮ ਖੋਲ੍ਹਿਆ ਅਤੇ ਜਮਾਤ ਵਿੱਚ ਬਲੈਕ ਬੋਰਡ ਤੇ ਡਸਟਰ ਵਾਪਸ ਲੈ ਆਏ। ਪ੍ਰਸ਼ਨ ਨੰਬਰ 3, ਬਲੈਕ ਬੋਰਡ ਨੂੰ ਸਭ ਤੋਂ ਵੱਡਾ ਡਰ ਕੀ ਸੀ? ਉੱਤਰ, ਬਲੈਕ ਬੋਰਡ ਨੂੰ ਸਭ ਤੋਂ ਵੱਡਾ ਡਰ ਇਹ ਸੀ ਕਿ ਇੱਕ ਦਿਨ ਇਹ ਨਮੀ ਸਾਨੂੰ ਖਾ ਜਾਵੇਗੀ। ਪ੍ਰਸ਼ਨ ਨੰਬਰ 4, ਬਲੈਕ ਬੋਰਡ ਅਤੇ ਡਸਟਰ ਕਿੱਥੇ ਸਨ? ਉੱਤਰ, ਬਲੈਕ ਬੋਰਡ ਅਤੇ ਡਸਟਰ ਸਟੋਰ ਰੂਮ ਵਿੱਚ ਸਨ। ਪ੍ਰਸ਼ਨ ਹੋ ਗਏ ਬੇਟਾ ਸਾਡੇ। ਅੱਗੇ ਸ਼ਬਦਾਂ ਦੇ ਵਾਕ ਬਣਾਓ। ਡਸਟਰ, ਬਲੈਕ ਬੋਰਡ ਅਤੇ ਡਸਟਰ ਸਟੋਰ ਰੂਮ ਵਿੱਚ ਸਨ। ਕਮਰੇ, ਮੇਰੇ ਸਕੂਲ ਵਿੱਚ 20 ਕਮਰੇ ਹਨ। ਅਧਿਆਪਕ, ਮੇਰੇ ਪੰਜਾਬੀ ਦੇ ਅਧਿਆਪਕ ਬਹੁਤ ਮਿਹਨਤੀ ਹਨ। ਬਿਜਲੀ, ਬਿਜਲੀ ਚਲੀ ਗਈ। ਵਿਰੋਧੀ ਸ਼ਬਦ ਹੈ ਕਾਲਾ, ਗੋਰਾ, ਹਨੇਰਾ, ਚਾਨਣ, ਸਾਫ਼, ਗੰਦਾ, ਖੁੱਲ੍ਹਾ, ਤੰਗ। ਹੇਠਲੇ ਵਾਕਾਂ ਵਿੱਚੋਂ ਨਾਮ ਦੀ ਪਛਾਣ ਕਰੋ ਅਤੇ ਹੇਠਾਂ ਲਕੀਰ ਲਗਾਓ। ਕੱਚੇ ਕਮਰੇ ਵਿੱਚ ਬਲੈਕ ਬੋਰਡ ਅਤੇ ਡਸਟਰ ਗੱਲਾਂ ਕਰ ਰਹੇ ਸਨ। ਕਮਰੇ, ਬਲੈਕ ਬੋਰਡ ਅਤੇ ਡਸਟਰ। ਉੱਪਰਲੇ ਕਮਰੇ ਵਿੱਚ ਅਧਿਆਪਕ ਪੜ੍ਹਾ ਰਹੇ ਸਨ। ਕਮਰੇ ਅਤੇ ਅਧਿਆਪਕ। ਇਹ ਸੀ ਬੇਟਾ ਅੱਜ ਦੀ ਵੀਡੀਓ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।